ਕੀ ਨਾਮ ਭੈਣ ਜੀ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੀ ਨਾਮ ਭੈਣ ਜੀ ਤੁਹਾਡਾ?
ਮੇਰਾ ਨਾਮ ਪ੍ਰਿਯੰਕਾ ਆ ਤੇ ਮੈਂ ਇੱਥੇ ਐਜ਼ ਅ ਗੈਸਟ ਫੈਕਲਟੀ ਕੰਮ ਕਰ ਰਹੀ ਹਾਂ ਸਰਕਾਰੀ ਕਾਲਜ Hoshiarpur ਦੇ ਵਿੱਚ।
ਹੁਣ ਅੱਧੀ ਰਾਤ ਨੂੰ ਤੁਸੀਂ ਇੱਥੇ, ਤਕਰੀਬਨ ਨੌਂ ਵਜੇ ਦਾ ਸਮਾਂ ਹੋ ਚੁੱਕਿਆ ਹੈ, ਟੀਚਰਸ ਇਕੱਤਰ ਹੋਣੇ ਸ਼ੁਰੂ ਹੋ ਗਏ ਨੇ, ਰੋਸ ਪਾਇਆ ਜਾ ਰਿਹਾ ਤੁਹਾਡੇ ਵਿੱਚ, ਕੀ ਕਾਰਨ ਹੋ ਗਿਆ ਜੀ?
ਕਾਰਨ ਇਹੀ ਆ ਕਿ ਗਿਆਰਾਂ ਅਠਵੰਜਾ ਦੀ ਗਲਤ ਭਰਤੀ ਜਿਹੜੀ ਹੈਗੀ ਆ, ਉਹਨੂੰ ਸਿਰੇ ਚਾੜਨ ਦੇ ਲਈ ਅੱਜ ਅੱਧੀ ਰਾਤ ਨੂੰ ਜੁਆਇਨਿੰਗ ਇੱਥੇ ਹੋ ਰਹੀਆਂ ਆ। ਸਾਨੂੰ ਪਤਾ ਨੂੰ ਇਹ ਪਤਾ ਲੱਗਾ ਆ, ਸਾਡੀਆਂ ਸੀਟਾਂ ਹੀ ਆ, ਸਾਡੇ ਪੰਜਾਬ ਦੇ ਵਿੱਚ ਲਿਮਿਟਡ ਸੀਟਾਂ ਆ ਸਰਕਾਰੀ ਜਿਹੜੀਆਂ ਕਾਲਜ ਦੀਆਂ ਹੈਗੀਆਂ, ਉਹਨਾਂ ਸੀਟਾਂ ਤੇ ਹੀ ਗਿਆਰਾਂ ਅਠਵੰਜਾ ਦੀ ਗਲਤ ਭਰਤੀ ਜਿਹੜੀ ਹੈਗੀ ਆ ਜੁਆਇਨ ਕੀਤੀ ਜਾ ਰਹੀ ਆ। ਇਹ ਗਲਤ ਭਰਤੀ ਸ਼ੁਰੂ ਹੋਈ ਹੈ ਚੰਨੀ ਸਰਕਾਰ ਤੋਂ। ਚੰਨੀ ਸਰਕਾਰ ਨੇ ਇਹ ਗਲਤ ਭਰਤੀ ਜਿਹੜੀ ਹੈਗੀ ਆ ਕੀਤੀ ਸੀਗੀ, ਬਿਨਾਂ ਪੀਪੀਐਸ ਦੇ ਪ੍ਰੋਸੀਜਰ ਨੂੰ ਫੋਲੋ ਕੀਤੇ ਹੋਇਆ ਰਾਤੋਂ ਰਾਤ ਮਤਲਬ ਪੇਪਰ ਦੀ ਕਰ ਦਿੱਤੀ ਗਈ ਤਰੀਕ ਕਿ ਇਸ ਦਿਨ ਪੇਪਰ ਹੋਊਗਾ, ਬਿਨਾਂ ਰਿਕਰੂਟ ਮਤਲਬ ਬਿਨਾਂ ਸਾਰੀ ਇੰਟਰਵਿਊ ਵਗੈਰਾ ਤੋਂ ਬਿਨਾਂ ਹੀ ਇਹ ਜਿਹੜੀ ਹੈਗੀ ਆ ਇੱਕ ਦਿਨ ਦੇ ਵਿੱਚ ਹੀ ਭਰਤੀ ਜਿਹੜੀ ਹੈਗੀ ਆ ਕੀਤੀ ਜਾ ਰਹੀ ਆ, ਬਿਨਾਂ ਇੰਟਰਵਿਊ ਦੇ ਉੱਤੋਂ ਹੀ, ਵੀ ਸਿਰਫ ਇੱਕ ਟੈਸਟ ਬੇਸ ਦੇ ਉੱਤੇ।
ਕਿਉਂ ਇਹ ਕੀਤਾ ਜਾ ਰਿਹਾ ਇਸ ਤਰ੍ਹਾਂ ਵੀ ਧਾਂਦਲੀ ਕਹਿ ਸਕਦੇ ਆਪਾਂ?
ਇਹ ਸਰਕਾਰ ਨੇ ਉਦੋਂ ਉਸ ਸਰਕਾਰ ਨੇ ਵੀ ਆਪਣਾ ਫਾਇਦਾ ਸੋਚਿਆ। ਉਹਨਾਂ ਦਿਨਾਂ ਦੇ ਵਿੱਚ ਵੀ ਅਸੀਂ ਧਰਨੇ ਲਾਉਣ 'ਚ ਮਜਬੂਰ ਹੋਏ। ਅਸੀਂ ਇਹਨਾਂ ਸਰਕਾਰਾਂ ਦੇ ਖਿਲਾਫ ਲਗਾਤਾਰ ਬਹੁਤ ਹੀ ਧਰਨੇ ਲਗਾਏ ਤੇ ਉਹਨਾਂ ਧਰਨਿਆਂ 'ਚ ਆ ਕੇ ਸਾਡਾ ਸਾਥ ਦਿੱਤਾ ਆਪ ਸਰਕਾਰ ਨੇ।
ਪਰ ਇੱਥੇ ਇੱਕ ਇਹ ਵੀ ਵਿਚਾਰਨਯੋਗ ਗੱਲ ਹੈ, ਤੁਹਾਡੇ ਵੱਲੋਂ ਦੱਸਿਆ ਜਾ ਰਿਹਾ, ਜੋ ਤੁਹਾਡੇ ਵੱਲੋਂ ਦੋਸ਼ ਲਾਏ ਜਾ ਰਹੇ ਨੇ ਕਿ ਇਹਨਾਂ ਨੂੰ ਜੁਆਇਨਿੰਗ ਲੈਟਰ ਵੀ ਨਹੀਂ ਮਿਲੇ ਹੋਏ ਅਜੇ ਤੱਕ ਤਾਂ।
ਜੀ। ਜੀ, ਤੇ ਤੁਸੀਂ ਇਹ ਦੇਖੋ, ਉਹਨਾਂ ਦੌਰਾਨ ਸਾਡੇ ਨਾਲ ਆਪ ਸਰਕਾਰ ਆ ਕੇ ਖੜੀ ਹੋਈ ਸੀਗੀ।
ਜੀ।
ਆਪ ਸਰਕਾਰ ਨੇ ਸਾਨੂੰ ਇਹ ਪੂਰਾ ਆਸ਼ਵਾਸਨ ਦਿੱਤਾ ਸੀਗਾ ਕਿ ਅਸੀਂ ਜਦੋਂ ਸਾਡੀ ਸਰਕਾਰ ਆ ਗਈ, ਅਸੀਂ ਇਹਨਾਂ ਭਰਤੀਆਂ ਦੇ ਖਿਲਾਫ, ਗਲਤ ਭਰਤੀਆਂ ਦੇ ਖਿਲਾਫ ਕਦਮ ਚੱਕਾਂਗੇ ਤੇ ਇਹਨਾਂ ਤੇ ਰੋਕ ਲਗਾਵਾਂਗੇ। ਪਰ ਆਪ ਸਰਕਾਰ ਨੇ ਵੀ ਸਾਡੇ ਸਿਰਫ ਮੋਢਿਆਂ ਦਾ ਇਸਤੇਮਾਲ ਕਰਕੇ ਸਿਰਫ ਕੁਰਸੀਆਂ ਤੱਕ ਪਹੁੰਚਣ ਦੇ ਲਈ ਹੀ ਯਤਨ ਕੀਤੇ ਆ। ਉਹ ਆਪ ਕੁਰਸੀਆਂ ਤੱਕ ਪਹੁੰਚ ਗਈ ਆ, ਪਰ ਉਹ ਅੱਜ ਸਾਡੀਆਂ ਕੁਰਸੀਆਂ ਖੋਹ ਰਹੀ ਆ। ਇਸ ਸਰਕਾਰ ਤੋਂ ਸਾਨੂੰ ਇੰਨੀ ਉਮੀਦ ਸੀ, ਅਸੀਂ ਇਸ ਸਰਕਾਰ ਦਾ ਇੰਨਾ ਕੁ ਪ੍ਰਚਾਰ ਕੀਤਾ, ਸਾਨੂੰ ਇੰਨੀ ਉਮੀਦ ਸੀ ਕਿ ਇਹ ਸਰਕਾਰ ਸਾਡਾ ਦੁੱਖ ਨੂੰ ਸਮਝਦੀ ਆ, ਕਿਉਂਕਿ ਇਸ ਦਰੀਆਂ ਤੇ ਆ ਕੇ ਸਾਡੇ ਨਾਲ ਬੈਠੇ ਆ, ਪਰ ਇਹ ਸਰਕਾਰ ਨੇ ਵੀ ਸਾਨੂੰ ਹੱਥ ਪੱਲਾ ਕੁਛ ਨਹੀਂ ਫੜਾਇਆ।
ਤੁਸੀਂ ਪਿਛਲੇ ਕਿੰਨੇ ਕਿੰਨੇ ਸਾਲਾਂ ਤੋਂ ਇੱਥੇ ਕੰਮ ਕਰ ਰਹੇ ਹੋ?
ਸਾਡੇ ਤਾਂ ਗੈਸਟ ਫੈਕਲਟੀ ਦੇ ਵੀਹ ਵੀਹ ਪੱਚੀ ਪੱਚੀ ਸਾਲ, ਅਸੀਂ ਜਿਹੜਾ ਪ੍ਰੋਫੈਸਰਾਂ ਤੋਂ ਪੜ੍ਹੇ ਆ, ਉਹ ਵੀ ਇੱਥੇ ਕੰਮ ਕਰਦੇ, ਅਸੀਂ ਵੀ ਇੱਥੇ ਉਹਨਾਂ ਦੇ ਨਾਲ ਆ।
ਪਰ ਅੱਜ ਦੇਖਿਆ ਜਾਵੇ ਤਾਂ ਇਲੈਕਸ਼ਨ ਕੋਡ ਲੱਗਿਆ, ਇਲੈਕਸ਼ਨ ਕੋਡ ਲੱਗਣ ਦੇ ਬਾਵਜੂਦ ਵੀ, ਸ਼ਿਕਾਇਤ ਕਰਨ ਦੇ
ਤੁਹਾਡਾ
ਦੇਖੋ, ਉਹੀ ਅਸੀਂ ਕਹਿ ਰਹੇ ਹਾਂ ਕਿ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ।
ਬਾਵਜੂਦ ਵੀ। ਅਸੀਂ ਤਾਂ ਉਹੀ ਕਹਿ ਰਹੇ ਹਾਂ।
ਇਲੈਕਸ਼ਨ ਕਮਿਸ਼ਨ ਲੱਗਿਆ ਹੋਇਆ ਆ ਤੇ ਪੂਰੀ ਤਰ੍ਹਾਂ ਰਾਤ ਨੂੰ ਇਹ ਜਿਹੜੀ ਹੋ ਰਹੀ ਆ ਗਲਤ ਭਰਤੀ, ਆਪ ਸਰਕਾਰ ਵੀ ਉਨੀ।
ਤੁਸੀਂ ਟੋਟਲ ਕਿੰਨੇ ਹੋ? ਤੁਸੀਂ ਪੂਰੇ ਪੰਜਾਬ ਭਰ ਦੀ ਗੱਲ ਕਰੀਏ ਜਾਂ ਇਕੱਲੇ Hoshiarpur ਜ਼ਿਲ੍ਹੇ ਦੀ ਗੱਲ ਕਰੀਏ, ਕਿੰਨੇ ਹੋ ਤੁਸੀਂ?
ਅਸੀਂ ਅੱਠ ਸੌ ਚਾਲੀ ਅੱਠ ਸੌ ਪੰਤਾਲੀ ਦੇ ਕਰੀਬ ਅਸੀਂ ਹੈਗੇ ਆ ਸਾਡੇ।
ਪੰਜਾਬ ਭਰ ਚ?
ਬਿਲਕੁਲ ਬਿਲਕੁਲ, ਪੂਰੇ ਪੰਜਾਬ ਦੇ ਵਿੱਚ।
ਇਹ ਪੂਰੇ ਪੰਜਾਬ 'ਚ ਤਾਂ ਪੂਰੇ ਪੰਜਾਬ 'ਚ ਵੀ ਦੱਸਿਆ ਜਾ ਰਿਹਾ ਕਿ ਇਸ ਵਕਤ ਇਹਨਾਂ ਨੂੰ ਜੁਆਇਨਿੰਗ ਕਰਵਾਈ ਜਾ ਰਹੀ ਹੈ।
ਬਿਲਕੁਲ ਬਿਲਕੁਲ।
ਹਾਂ, ਰਾਤ ਤੱਕ ਇਸ ਵੇਲੇ।
ਦੱਸੋ, ਐਤਵਾਰ ਨੂੰ, ਸ਼ਨੀਵਾਰ ਐਤਵਾਰ ਨੂੰ, ਜਿੱਥੇ ਕਿ ਸਾਰੇ ਸਰਕਾਰੀ ਅਦਾਰੇ ਬੰਦ ਨੇ, ਇਹ ਇੱਦਾਂ ਦਾ ਕਿਹੜਾ ਇੰਪੋਰਟੈਂਟ ਕੰਮ ਆ ਗਿਆ ਜਿਹੜਾ ਦੋ ਨੰਬਰੀ ਕੰਮ ਜਿਹੜਾ ਤੁਸੀਂ ਸ਼ਨੀ ਐਤ ਹੀ ਕਰਨਾ ਹੈ?
ਮੇਰਾ ਨਾਮ ਡਾਕਟਰ ਜਤਿੰਦਰਪਾਲ ਸਿੰਘ।
ਇੱਥੇ ਜਿਹੜੇ ਗਵਰਨਮੈਂਟ ਕਾਲਜ 'ਚ ਕਿੰਨੇ ਪ੍ਰੋਫੈਸਰ ਨੇ, ਕਿੰਨਿਆਂ ਦੇ ਜੁਆਇਨ ਲੈਟਰ ਨਹੀਂ ਮਿਲੇ?
ਉਹ ਇੱਕ ਆ ਜਿਹੜੇ ਅਹ,
ਦੇਖੋ, ਸਾਡੇ ਸਰਕਾਰੀ ਕਾਲਜ ਦੇ ਵਿੱਚ ਅਮ, ਤਕਰੀਬਨ ਪੈਂਤੀ ਚਾਲੀ ਦੇ ਕਰੀਬ ਗੈਸਟ ਫੈਕਲਟੀ ਲੈਕਚਰਰ ਪੜ੍ਹਾ ਰਹੇ ਆ ਇਸ ਵੇਲੇ ਔਰ ਪੂਰੀ ਤਨਦੇਹੀ ਨਾਲ ਕੰਮ ਕਰ ਰਹੇ ਆ। ਸਰਕਾਰ ਸਾਨੂੰ ਬਿਲਕੁਲ ਹੀ ਅਣਗੌਲਿਆ ਕਰ ਦਿੱਤਾ ਹੈ, ਜਿਵੇਂ ਕਿ ਅਸੀਂ ਕੋਈ ਕੰਮ ਹੀ ਨਹੀਂ ਕੀਤਾ ਇੱਥੇ। ਮੈਨੂੰ ਪਿਛਲੇ ਸੋਲਾਂ ਸਾਲਾਂ ਤੋਂ ਪੜ੍ਹਾਉਣਾ ਪਿਆ ਮੈਂ ਇੱਥੇ। Am I am very much qualified for this job. ਮੈਂ ਲੈਕਚਰਰਸ਼ਿਪ ਤੇ ਬਿਲਕੁਲ ਕੁਆਲੀਫਾਈ ਕਰਦਾ। ਸੋਲਾਂ ਸਾਲ ਵਾਲੇ ਬੰਦੇ ਨੂੰ ਨਹੀਂ ਪੁੱਛਿਆ ਜਾ ਰਿਹਾ, ਉਹਨਾਂ ਬੰਦਿਆਂ ਨੂੰ ਪੁੱਛਿਆ ਜਾ ਰਿਹਾ।
ਸਰ, ਸਵਾਲ ਉਹੀ ਹੈ ਕਿ ਤੁਸੀਂ ਧਰਨੇ ਮੁਜ਼ਾਹਰੇ ਕੀਤੇ, ਆਮ ਆਦਮੀ ਪਾਰਟੀ ਦੇ ਲੀਡਰ ਮੈਨੂੰ ਲੱਗਦਾ ਕਿ ਜੀਪਾ ਜੀ ਵੀ ਇਲੈਕਸ਼ਨਾਂ ਤੋਂ ਪਹਿਲਾਂ ਤੁਹਾਡੇ ਵਿੱਚ ਆ ਕੇ ਬੈਠੇ ਸੀਗੇ, ਹੋਰ ਲੀਡਰ ਬੈਠੇ ਸੀਗੇ ਆ ਕੇ, ਤਾਂ ਇਹ ਸਰਕਾਰ ਕਿਉਂ ਇਦਾਂ ਤੁਹਾਡੇ ਪਿੱਠ ਤੇ ਛੁਰੀਆਂ ਮਾਰਨ ਵਾਲਾ ਕੰਮ ਕਰ ਰਹੀ ਹੈ?
ਹਾਂਜੀ, ਬਿਲਕੁਲ। ਉਹ ਉਹ ਆ- ਬਈ ਇਹ ਇਸ ਗੱਲ ਨੂੰ ਉਹ ਆਪ ਸਮਝਣ, ਉਹ ਸਾਡੀ ਪਿੱਠ ਤੇ ਛੁਰੀਆਂ ਕਿਉਂ ਮਾਰਦੇ ਪਏ ਆ?
ਨਹੀਂ, ਰੀਜ਼ਨ ਕੀ ਤੁਹਾਨੂੰ ਰੀਜ਼ਨ ਲੱਗਦਾ? ਕੋਈ ਧਾਂਦਲੀ ਹੈ ਜਾਂ ਕੋਈ ਕਿਸ ਤਰ੍ਹਾਂ ਦਾ ਕੋਈ ਮਿਸਗਾਈਡ ਕੀਤਾ ਜਾ ਰਿਹਾ ਤੁਹਾਨੂੰ?
ਇਹ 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 ਹੋ ਸਕਦਾ ਕੋਈ ਧਾਂਦਲੀ ਹੋਵੇ।
ਇਹ- ਇੱਕ ਚੀਜ਼ ਦੱਸੀ
ਪਰ ਅੱਜ ਦੇ ਦਿਨੇ
ਮੈਂ
ਜਾਵੇ,
ਵੀ ਤੁਹਾਡੇ ਵੱਲੋਂ ਮੰਗ ਪੱਤਰ ਦਿੱਤਾ ਗਿਆ।
ਇਹਨੂੰ ਇਹਨੂੰ ਮੈਂ ਕੋਈ ਅੰਦਾਜ਼ਾ ਅੰਦਾਜ਼ਾ ਨਹੀਂ ਕਹਿ ਸਕਦਾ ਕਿਉਂਕਿ ਇਹ ਹੋ ਸਕਦਾ
ਅੱਜ ਕਿੰਨੇ ਬੰਦਿਆਂ ਨੂੰ ਅੰਦਰ ਜੁਆਇਨਿੰਗ ਲੈਟਰ ਦਿੱਤੇ ਜਾ ਰਹੇ ਨੇ ਲਗਭਗ?
ਆਪਾਂ ਕਹਿ ਨਹੀਂ ਸਕਦੇ ਇਹ ਕੋਈ ਅੰਦਾਜ਼ਾ, ਬਟ ਬੇਸਿਕਲੀ ਅੰਦਰ ਜਿਹੜੇ ਲੋਕ ਬੈਠੇ ਹੋਏ ਆ ਉਹਨਾਂ ਨੂੰ ਇਹ ਇੰਨਾ ਨਹੀਂ ਮੈਂ ਕਹਿ ਸਕਦਾ ਕਿ ਕਿੰਨੇ ਕੁ ਲੋਕਾਂ ਨੂੰ ਕਰੇ ਅੰਦਰ ਜਾਣ ਨਹੀਂ ਦਿੱਤਾ,
ਹੁਣ ਅੰਦਰ ਵੀ ਨਹੀਂ ਜਾਣ ਦਿੱਤਾ ਜਾ ਰਿਹਾ, ਗੇਟ ਲਗਾ ਦਿੱਤਾ ਗਿਆ ਹੈ।
ਨਹੀਂ ਜਾਣ ਦਿੱਤਾ ਜਾ
ਕੀ ਕਿਹਾ ਜਦੋਂ ਤੁਸੀਂ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਹੈ?
ਬੰਦ ਕਰ ਦਿਆ।
ਬੰਦ ਕਰ ਲਿਆ ਗੇਟ ਉਹਨਾਂ ਨੇ।
ਮੇਰੀ ਪ੍ਰਿੰਸੀਪਲ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹ ਕਹਿੰਦੇ ਸਾਨੂੰ ਨਹੀਂ ਪਤਾ ਸਰਕਾਰ ਕਿਹੜੀ ਪਾਲਿਸੀ ਅਧੀਨ ਇਹ ਜੁਆਇਨਿੰਗ ਕਰਵਾ ਰਹੀ ਹੈ, ਬਟ ਕਹਿੰਦੇ ਸਾਨੂੰ ਆਰਡਰ ਹੈ ਕਿ ਤੁਸੀਂ ਇੱਥੇ ਰੁਕੋ, ਸਾਨੂੰ ਰੋਕ ਕੇ ਰੱਖਿਆ ਹੋਇਆ।
ਨਹੀਂ ਨਹੀਂ ਮਤਲਬ ਮੈਨੂੰ ਇਸ ਗੱਲ ਦਾ ਨਹੀਂ ਸਮਝ ਆ ਰਿਹਾ ਕਿ ਯਾਰ ਕੋਡ ਆਫ ਕੰਡਕਟ ਲੱਗਾ ਹੋਇਆ ਔਰ ਕਿਹੜੀਆਂ ਜੁਆਇਨਿੰਗ ਹੁੰਦੀਆਂ ਜਾਂ ਕਿਹੜੇ ਇਹੋ ਜਿਹੇ ਚੋਰ ਕੰਮ ਹੁੰਦੇ ਜਿਹੜੇ ਇਸ ਵੇਲੇ ਬੈਠ ਕੇ ਹੁੰਦੇ ਆ। ਰਾਤ ਦਾ ਪਹਿਲੇ ਟਾਈਮ ਦੇਖੋ ਕਿੰਨਾ ਹੋਇਆ, ਟਾਈਮ ਕਿੰਨਾ ਹੋਇਆ?
ਤੁਹਾਡੀ ਪ੍ਰਿੰਸੀਪਲ ਨਾਲ ਗੱਲ ਹੋਈ?
ਨੌ ਵਜੇ ਲੱਗੇ।
ਨੌ ਵਜਣ ਲੱਗਿਆ, ਨੌ ਵਜੇ ਤੱਕ ਮੈਂ ਸਾਡੀ ਪ੍ਰਿੰਸੀਪਲ ਨਾਲ ਕੋਈ ਗੱਲ ਨਹੀਂ ਹੋਈ।
ਤੁਹਾਡੀ ਪ੍ਰਿੰਸੀਪਲ ਨਾਲ ਗੱਲ ਹੋਈ? ਠੀਕ ਹੈ ਜੀ।
ਹਾਂਜੀ।
ਮੈਡਮ, ਪਲੀਜ਼ ਸਾਨੂੰ ਇਸ ਗੱਲ ਦਾ ਦੱਸਿਆ ਜਾਵੇ ਕਿਉਂਕਿ ਮੈਂ ਗੈਸਟ ਫੈਕਲਟੀ ਹਾਂ ਜੀ, ਤੇ ਇੱਥੇ ਅੰਦਰ ਜੁਆਇਨਿੰਗ ਕਿਉਂ ਹੋ ਰਹੀ ਹੈ ਔਰ ਸਾਡਿਆਂ ਥਾਵਾਂ ਤੇ ਜੁਆਇਨਿੰਗ ਕਿਉਂ ਕਰਾ ਰਹੇ ਆ? ਤੁਸੀਂ ਇਸ ਵੇਲੇ ਇੱਥੇ ਬੈਠੇ ਕੀ ਕਰਦੇ ਪਏ ਆ?
ਤੁਹਾਨੂੰ ਕਿਹਨੇ ਕਿਹਾ ਤੁਹਾਨੂੰ ਕਿਹਨੇ ਕਿਹਾ ਕਿ ਕਿਹਦੇ ਥਾਂ ਤੇ ਜੁਆਇਨਿੰਗ, ਤੁਹਾਡੀ ਥਾਂ ਤੇ ਜੁਆਇਨਿੰਗ ਹੋ ਗਈ ਹੈ?
ਮੈਡਮ, ਨਹੀਂ, ਮੈਨੂੰ ਕਿਸੇ ਨੇ ਨਹੀਂ ਕਿਹਾ, ਪਰ ਸਾਡੀ ਗੈਸਟ ਫੈਕਲਟੀ ਦੀ ਥਾਂ ਤੇ ਤਾਂ ਹੋ ਰਹੀ ਹੈ ਨਾ, ਹੋ ਰਹੀ ਹੈ ਨਾ।
ਹੁਣ ਕਿਹਨੇ ਕਿਹਾ?
ਮੈਡਮ, ਤੁਸੀਂ ਇੱਥੇ ਕੀ ਕਰ ਰਹੇ ਇੰਨੇ ਇੰਨੇ ਵਜੇ ਤੱਕ ਬੈਠੇ ਹੋਏ?
ਮੈਨੂੰ ਸਰਕਾਰ ਨੇ ਰੋਕਿਆ ਹੋਇਆ।
ਨਹੀਂ, ਕਿਹਨਾਂ ਨੇ ਤੁਹਾਨੂੰ ਕਿਹਾ? ਤੁਹਾਨੂੰ ਕਿਹਨਾਂ ਨੇ ਕਿਹਾ ਇਹ ਤੇ ਦੱਸ ਦਿਓ।
ਹਾਂ, ਮੈਨੂੰ ਸਰਕਾਰ ਨੇ ਕਿਹਾ।
ਤੁਹਾਨੂੰ ਸਰਕਾਰ ਨੇ ਕਿਹਾ ਤੇ ਇੱਥੇ ਰੁਕੋ?
ਹਾਂ, ਮੈਨੂੰ ਡੀਐਚਈ ਮੈਨੂੰ ਡੀਐਚਈ ਦੀਆਂ ਇੰਸਟਰਕਸ਼ਨਸ ਨੇ।
ਸਰਕਾਰ ਨੇ ਇਹੀ ਕਿਹਾ ਵੀ ਤੁਹਾਨੂੰ ਇੱਥੇ ਰੁਕੋ, ਭਰਤੀਆਂ ਕਰਨੀਆਂ?
ਹਾਂ, ਮੈਨੂੰ ਡੀਐਚਈ ਦੀਆਂ ਇੰਸਟਰਕਸ਼ਨਸ ਨੇ ਕਿ ਰੁਕੋ ਕਾਲਜ ਦੇ ਵਿੱਚ।
ਮੈਡਮ, ਇਲੈਕਸ਼ਨ ਕੋਡ ਲੱਗਾ ਹੋਇਆ ਫਿਰ ਵੀ ਤੁਹਾਨੂੰ ਤਾਂ ਆਪ ਨੂੰ ਇਹ ਹੋਣਾ ਚਾਹੀਦਾ, ਤੁਸੀਂ ਤਾਂ ਪ੍ਰਿੰਸੀਪਲ ਹੋ।
ਮੈਨੂੰ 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 ਕੁਝ ਨਹੀਂ ਪਤਾ, ਸੈਕਟਰੀ ਵੀ ਸਰਕਾਰ ਦੇ ਅੰਡਰ ਹੈ। Education minister is a part of government. ਮੈਨੂੰ ਨਹੀਂ ਪਤਾ, ਠੀਕ ਹੈ,
ਮੈਡਮ, ਸਾਡੇ ਨਾਲ ਧੱਕਾ ਹੋ ਰਿਹਾ, ਅਸੀਂ ਗੇਟ ਦੇ ਬਾਹਰ ਖੜੇ ਹਾਂ।
ਮੈਨੂੰ ਨਹੀਂ ਪਤਾ। ਇਹ ਤੁਹਾਨੂੰ ਗਲਤ ਫਹਿਮੀ ਹੈ।
ਪਲੀਜ਼ ਪਲੀਜ਼ ਗੇਟ ਖੁਲਵਾ ਦਿਓ ਮੈਡਮ, ਇਦਾਂ ਦੀ ਕੋਈ ਗੱਲ ਨਹੀਂ ਹੈ।
ਇਹ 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 ਨਹੀਂ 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 ਨਹੀਂ, ਮੈਂ ਗੇਟ ਨਹੀਂ ਖੁਲਵਾਵਾਂਗੀ। ਇਹ ਤੁਹਾਨੂੰ ਗਲਤ ਫਹਿਮੀ ਹੈ ਕਿ ਤੁਹਾਡੀਆਂ ਪੋਸਟਾਂ ਦੇ ਅਗੇਂਸਟ ਹੋ ਗਿਆ। ਅਜੇ ਤਾਂ ਆਰਡਰ ਹੀ ਨਹੀਂ ਰਿਲੀਜ਼ ਹੋਏ, ਆਰਡਰ ਹੀ ਨਹੀਂ ਆਏ ਤੇ ਤੁਹਾਡੀ ਪੋਸਟ ਤੇ ਕਿਹਨੂੰ ਜੁਆਇਨ ਕਰਵਾ ਲਿਆ?
ਫਿਰ ਫਿਰ ਮੈਡਮ ਤੁਸੀਂ ਇੱਥੇ ਕਾਹਤੇ ਫਿਰ ਫਿਰ ਤੁਸੀਂ ਇੱਥੇ ਕਿੱਦਾਂ ਬੈਠੇ ਹੋਏ ਆ ਫਿਰ?
ਤੂੰ ਕੌਣ ਹੈ ਮੈਨੂੰ ਸਵਾਲ ਕਰਨ ਵਾਲਾ?
ਮੈਡਮ, ਮੈਨੂੰ ਤੁਸੀਂ ਤੂੰ ਨਹੀਂ, Madam, I am Doctor Jatinderpal Singh.
Who are you? ਨਹੀਂ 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 ਨਹੀਂ, you if you are the doctor Jatinder Pal.
ਤੁਸੀਂ ਮੈਨੂੰ ਤੂੰ ਕਹਿ ਕੇ ਨਹੀਂ ਬੁਲਾ ਸਕਦੇ, ਮੈਂ ਇਸੇ college ਦਾ ਪ੍ਰੋਫੈਸਰ ਹਾਂ, ਮੈਂ ਇਸੇ ਕਾਲਜ ਦਾ ਪ੍ਰੋਫੈਸਰ ਹਾਂ, ਮੈਨੂੰ ਰਿਸਪੈਕਟ ਨਾਲ ਬੁਲਾਓ ਮੈਡਮ।
ਨਹੀਂ, ਫਿਰ ਤੂੰ ਮੈਨੂੰ ਕਿਉਂ ਸਵਾਲ ਕਰ ਸਕਦਾ?
ਮੈਂ ਇਸ ਕਾਲਜ 'ਚ ਛੇ ਛੇ ਸੋਲਾਂ ਸਾਲ ਦਿੱਤੇ ਆ।
ਕਿਵੇਂ ਸਵਾਲ ਕਰ ਸਕਦਾ ਮੈਨੂੰ? ਨਹੀਂ, ਮੈਨੂੰ ਕਿਵੇਂ ਸਵਾਲ ਕਰ ਸਕਦਾ ਤੂੰ?
ਮੈਡਮ, ਤੂੰ ਨਹੀਂ, ਦੇਖੋ ਮੈਨੂੰ ਤੂੰ ਕਹਿ ਕੇ ਬੁਲਾਇਆ ਜਾ ਰਿਹਾ ਵਾ।
ਨਹੀਂ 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 ਨਹੀਂ, ਸਵਾਲ ਨਹੀਂ ਕਰ ਸਕਦਾ ਕਿਉਂਕਿ ਮੈਨੂੰ ਸਰਕਾਰ, ਮੈਂ ਸਰਕਾਰੀ EMPLOYEE ਹਾਂ, ਮੇਰੇ ਉੱਪਰ ਗਵਰਨਮੈਂਟ ਹੈ, ਡੀਐਚਈ ਹੈ, ਡੀਐਚਈ ਦੇ ਉੱਪਰ ਸਰਕਾਰ ਹੈ।
ਤੋ
ਔਰ ਤੁਸੀਂ ਵੀ ਉਸੇ ਡਾਇਰੈਕਟਰੇਟ ਦੇ ਅੰਡਰ ਜੌਬ ਕਰ ਰਹੇ ਹੋ।
ਮੈਡਮ, ਸਾਡੇ ਨਾਲ ਜਿਹੜਾ ਸਾਡੇ ਨਾਲ ਜਿਹੜਾ ਧੱਕਾ ਹੋ ਰਿਹਾ, ਉਹ ਤੁਹਾਨੂੰ ਲੱਗਦਾ ਨਹੀਂ ਵੀ ਇਹ ਸਾਡੇ ਨਾਲ ਕੋਈ ਧੱਕਾ ਹੋ ਰਿਹਾ?
ਮੈਨੂੰ ਸਮਝ ਨਹੀਂ ਆਉਂਦੀ, ਤੇਰੇ ਨਾਲ ਧੱਕਾ ਕਰ ਕੌਣ ਰਿਹਾ ਤੁਹਾਡੇ ਨਾਲ? ਕੌਣ ਕਰ ਰਿਹਾ ਧੱਕਾ ਤੁਹਾਡੇ ਨਾਲ?
ਮੈਡਮ, ਫੇਰ ਉਹ ਮੈਡਮ ਦੇਖੋ, ਸਾਡੇ ਨਾਲ ਤਾਂ ਤੁਸੀਂ ਵੀ ਇੱਥੇ ਬੈਠੇ ਆ, ਕੋਈ ਗੱਲ ਨਹੀਂ।
ਕੌਣ ਕਰ ਰਿਹਾ? ਕੌਣ ਕਰ ਰਿਹਾ ਤੁਹਾਡੇ ਨਾਲ ਧੱਕਾ?
ਸਾਡੇ ਨਾਲ ਮੈਡਮ ਸਰਕਾਰ ਕਰ ਰਹੀ ਹੈ ਜੀ। ਤੁਸੀਂ ਵੀ ਤੁਸੀਂ ਜੁਆਇਨ ਕਰਵਾਉਣ ਲਈ ਬੈਠੇ ਇੱਥੇ।
ਉਹ ਜੁਆਇਨ ਕਰਾਉਣ ਲਈ ਮੈਂ ਬੈਠਾ ਨਾ, ਫਿਰ ਮੈਂ ਕੀ ਕਰਾਂ? ਮੇਰੇ ਮੈਂ ਸਰਕਾਰ ਦਾ ਆਰਡਰ ਨਾ ਮੰਨਾਂ?
ਮੈਡਮ, ਇੱਕ ਮਿੰਟ ਮੈਡਮ, ਮੈਡਮ ਪਲੀਜ਼ ਇੱਕ ਮਿੰਟ।
ਕਿਹਦਾ ਮੰਨਾਂ ਆਰਡਰ? ਮੈਨੂੰ ਅੱਛਾ, ਮੈਨੂੰ ਦੱਸੋ।
ਮੈਡਮ, ਅਸੀਂ ਕਿੱਥੇ ਜਾਈਏ? ਇੱਕ ਹੋਰ ਗੱਲ ਨਾਲੇ ਮੈਡਮ।
ਜਤਿੰਦਰਪਾਲ, ਜਤਿੰਦਰਪਾਲ, ਮੇਰੀ ਇੱਕ ਗੱਲ ਸੁਣੋ, ਠੀਕ ਹੈ? ਮੇਰੀ ਇੱਕ ਗੱਲ ਸੁਣੋ ਜ਼ਰਾ। ਫਿਰ ਮੈਂ ਸਰਕਾਰ ਦਾ ਆਰਡਰ ਨਾ ਮੰਨਾਂ, ਤੁਹਾਡਾ ਆਰਡਰ ਮੰਨਾਂ?
ਮੈਡਮ, ਤੁਸੀਂ ਥੋੜੀ ਜਿਹੀ ਆਪਣੀ ਸੋਚ ਨਾਲ, ਥੋੜੀ ਜਿਹੀ ਆਪਣੀ ਅਕਲ ਨਾਲ ਗੱਲ ਕਰੋ। ਮੈਨੂੰ ਇਦਾਂ ਲੱਗਦਾ ਕਿ ਕੋਡ ਆਫ ਕੰਡਕਟ ਲੱਗਾ ਹੋਇਆ ਸਰਕਾਰ।
ਮੈਂ ਮੈਨੂੰ ਕੀ ਲੈਣਾ ਦੇਣਾ ਕੋਡ ਆਫ ਕੰਡਕਟ ਤੋਂ? ਸਰਕਾਰ ਨੂੰ ਨਹੀਂ ਪਤਾ ਲੱਗਾ ਹੋਇਆ?
ਮੈਡਮ, ਸਰਕਾਰ ਇੰਨਾ ਕੁ ਤਾਂ ਦੱਸ ਦਿਓ ਸਰਕਾਰ ਦਾ ਆਰਡਰ ਕੀ ਹੈ।
ਸਰਕਾਰ ਦਾ ਆਰਡਰ ਹੈ ਕਿ ਤੁਸੀਂ ਸਟੇ ਕਰੋ ਬਸ, ਜਦੋਂ ਤੱਕ ਅਸੀਂ ਤੁਹਾਨੂੰ ਆਰਡਰ ਅਗਲਾ ਨਹੀਂ ਦਿੰਦੇ, ਤੁਸੀਂ ਰੁਕੋ ਕਾਲਜ ਦੇ ਵਿੱਚ ਬਸ।
ਚਲੋ ਮੈਡਮ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਮੇਰੀ ਇੱਕ ਗੱਲ ਸੁਣ, ਇਹ ਗਲਤਫਹਿਮੀ ਦਿਮਾਗ ਚੋਂ ਕੱਢ ਦੋ, ਆਰਾਮ ਨਾਲ ਘਰੇ ਜਾ ਕੇ ਬੈਠੋ, ਤੁਹਾਡੇ ਨਾਲ ਕੋਈ ਧੱਕਾ ਨਹੀਂ ਹੋ ਰਿਹਾ।
ਹਾਂਜੀ ਮੈਮ। ਮੈਡਮ ਸਾਹਿਬ, ਨਹੀਂ ਨਹੀਂ ਮੈਡਮ ਦੇਖੋ, ਮੈਡਮ ਦੇਖੋ, ਮੇਰੀ ਘਰ ਵਾਲੀ ਇਸ ਵੇਲੇ ਨਾ ਉਹਦਾ ਇੱਕ ਸੌ ਸੱਤਰ ਨੱਬੇ ਬੀਪੀ ਆ ਜੀ। ਮੈਂ ਮੈਂ ਝੂਠ ਨਹੀਂ ਬੋਲਦਾ ਜੀ।
ਨਹੀਂ ਕਰਵਾਉਣਾ ਤੂੰ ਵੀ ਬੀਪੀ।
ਮੈਨੂੰ ਉਹਦੇ ਕੋਲ ਡਾਕਟਰ, ਮੈਂ ਡਾਕਟਰ ਕੋਲੋਂ ਉਹਨੂੰ ਲੈ ਕੇ ਆਇਆ ਹੁਣੇ। ਸਰ ਸਾਰੇ ਮੈਡਮ, ਸਾਡੇ ਸਾਰੇ ਘਰਦਿਆਂ ਨੂੰ ਫਿਕਰ ਲੱਗਾ ਪਿਆ, ਮੇਰੀ ਨੌਕਰੀ ਚੱਲ ਗਈ, ਮੇਰੇ ਘਰ ਨਿਆਣੇ ਕਿੱਥੇ ਜਾਣਗੇ?
ਉਹ ਮੇਰੀ ਗੱਲ ਸੁਣ, ਮੇਰੀ ਤੇ ਮੇਰੀ ਇੱਕ ਗੱਲ
ਤੁਹਾਨੂੰ ਕੀ ਲੱਗਦਾ? ਤੁਹਾਨੂੰ ਕੀ ਲੱਗਦਾ? ਤੁਸੀਂ ਮੈਨੂੰ ਜੌਬ ਦੀ ਸਿਕਿਉਰਿਟੀ ਦੇ ਦਿਓ, ਮੈਂ ਚਲੇ ਜਾਂਦਾ ਇੱਥੋਂ।
ਮੇਰੀ ਮੇਰੀ ਇੱਕ ਗੱਲ ਸੁਣੋ, ਮੈਨੂੰ ਮੇਰੀ ਨਹੀਂ ਨਹੀਂ
ਤੁਹਾਨੂੰ ਲੱਗਦਾ ਨਹੀਂ ਵੀ ਮੇਰੇ ਘਰ 'ਚ ਕੋਈ ਟੈਨਸ਼ਨ ਹੋਊਗੀ? If you don't think that that my ਮੇਰੇ ਘਰ 'ਚ ਕੋਈ ਟੈਨਸ਼ਨ ਆ।
ਫਿਰ ਮੈਂ ਕੀ ਕਰਾਂ? ਮੈਨੂੰ ਕੀ, ਮੈਂ ਦੱਸੋ ਮੇਰੇ ਲਈ ਕੀ ਹੁਕਮ ਹੈ ਤੇਰਾ?
ਨਹੀਂ, ਤੁਸੀਂ ਕੀ ਕਰੋ ਫਿਰ? ਫਿਰ ਦਰਵਾਜ਼ਾ ਖੋਲੋ, ਆਪਣਾ ਬਿਆਨ ਦਿਓ ਸਾਨੂੰ।
ਅੱਛਾ, ਮੈਨੂੰ ਮੈਨੂੰ ਨਹੀਂ ਨਹੀਂ ਨਹੀਂ, ਮੈਨੂੰ ਆਪਣਾ ਹੁਕਮ ਦੱਸੋ ਕੀ ਹੈ ਤੇਰਾ, ਕੀ ਹੁਕਮ ਹੈ?
ਮੈਡਮ, ਮੈਂ ਮੈਂ ਹੁਕਮ ਨਹੀਂ ਦੇ ਰਿਹਾ ਤੁਹਾਨੂੰ ਇਦਾਂ।
ਮੈਨੂੰ ਨਹੀਂ ਨਹੀਂ, ਮੈਨੂੰ ਤੁਹਾਡਾ ਕੀ ਆਰਡਰ ਹੈ?
ਜੇ ਮੇਰੇ ਘਰ
ਗੈਸਟ ਫੈਕਲਟੀ ਵਾਲਿਆਂ ਦਾ ਮੇਰੇ ਲਈ ਕੀ ਆਰਡਰ ਹੈ?
ਮੈਡਮ ਮੈਡਮ ਪਲੀਜ਼ ਪਲੀਜ਼ ਗੇਟ ਖੋਲ ਦਿਓ, ਪਲੀਜ਼ ਗੇਟ ਖੋਲ ਦਿਓ।
ਮੇਰੇ ਲਈ ਕੀ ਆਰਡਰ ਹੈ? ਨਹੀਂ, ਨੋ ਨੋ, ਗੇਟ ਵੀ ਖੁੱਲੇਗਾ ਕਿ ਚੱਲੇਗੀ। ਗੈਸਟ ਫੈਕਲਟੀ ਵਾਲਿਆਂ ਦਾ ਮੇਰੇ ਲਈ ਕੀ ਆਰਡਰ ਹੈ, ਮੈਨੂੰ ਦੱਸ ਦਿਓ। ਕੌਣ ਕੌਣ ਹੈ ਤੁਹਾਡੇ ਨਾਲ? ਤੁਸੀਂ ਮੈਨੂੰ ਇੱਕ ਵਾਰ ਸਮਝੌਤਾ ਕਰਕੇ ਦੱਸ ਦਿਓ, ਤੁਹਾਡਾ ਮੇਰੇ ਲਈ ਕੀ ਆਰਡਰ ਹੈ। ਕੀ ਮੈਂ ਤੁਹਾਡਾ ਆਰਡਰ ਓਬੇ ਕਰਾਂ ਕਿ ਮੈਂ ਡਾਇਰੈਕਟਰੇਟ ਦਾ ਕਰਾਂ,
ਮੈਡਮ, ਸਾਰੇ ਹੀ ਆ ਸਾਡੇ ਨਾਲ, ਸਾਰੀ ਪੂਰੀ ਗੈਸਟ ਪੂਰੀ ਗੈਸਟ ਫੈਕਲਟੀ ਆ।
ਕਿ ਮੈਂ ਡਾਇਰੈਕਟਰੇਟ ਦਾ ਕਰਾਂ? ਕਿਹਦਾ ਆਰਡਰ ਮੰਨਾਂ, ਮੈਨੂੰ ਦੱਸਿਓ, ਮੈਨੂੰ ਦੱਸਿਓ ਜਰਾ।
ਚਲਾ ਨਾ ਮੰਨੋ, ਸਾਡੀ ਰਿਕੁਐਸਟ ਹੈ।
ਮੈਡਮ, ਰਿਕੁਐਸਟ ਹੀ ਆ ਜੀ, ਗੇਟ ਤਾਂ ਖੋਲ ਦਿਓ।
ਮੇਰੀ ਜਤਿੰਦਰਪਾਲ, ਜਤਿੰਦਰਪਾਲ, ਮੈਨੂੰ ਇੱਕ ਗੱਲ ਦੱਸੋ।
ਮੈਡਮ, ਅਸੀਂ ਤੁਹਾਨੂੰ ਥੋੜੀ ਕੁਝ ਕਹਿਣਾ।
ਹਾਂ, ਨਹੀਂ, ਮੈਨੂੰ ਕੀ ਕਹੋਗੇ ਤੁਸੀਂ? ਕੀ ਕਹੋਗੇ ਮੈਨੂੰ?
ਮੈਡਮ, ਅਸੀਂ ਤੁਹਾਨੂੰ ਅਸੀਂ ਤਾਂ ਤੁਹਾਨੂੰ ਅਸੀਂ ਤਾਂ ਤੁਹਾਨੂੰ ਕੁਝ ਵੀ ਨਹੀਂ ਕਹਿੰਦੇ, ਬੇਨਤੀ ਕਰ ਰਹੇ ਹਾਂ, ਤੁਹਾਡੇ ਕੋਲ ਰਿਕੁਐਸਟ ਕਰ ਰਹੇ ਹਾਂ, ਪਲੀਜ਼ ਗੇਟ ਖੋਲ ਦਿਓ।
ਮੇਰੀ ਗੱਲ ਜਤਿੰਦਰਪਾਲ, ਕਿਹੜਾ ਸਬਜੈਕਟ ਹੈ ਤੇਰਾ?
ਮੇਰਾ ਪੰਜਾਬੀ ਹੈ ਜੀ।
ਹਾਂ, ਪੰਜਾਬੀ ਦੀਆਂ ਕਿੰਨੀਆਂ ਪੋਸਟਾਂ ਭਰੀਆਂ ਹੋਈਆਂ ਸਾਡੇ ਕਾਲਜ 'ਚ?
ਚਲੋ ਮੈਡਮ, ਮੈਨੂੰ ਉਹ ਉਹ ਪੰਦਰਾਂ ਪੋਸਟਾਂ ਸਾਡੀਆਂ ਆ।
ਨਹੀਂ ਨਹੀਂ ਨਹੀਂ, ਹਾਂ, ਪੰਦਰਾਂ ਪੋਸਟਾਂ 'ਚੋਂ ਕਿੰਨੀਆਂ ਭਰੀਆਂ ਹੋਈਆਂ?
ਉਹ ਉਹ ਮੈਡਮ, ਉਹਨਾਂ ਵਿੱਚੋਂ ਵੀ ਆਲਰੇਡੀ, ਮੈਡਮ ਮੈਂ ਇੱਕ ਵਾਰੀ ਇੱਕ ਹੋਰ ਦੱਸ ਦਿੰਦਾ, ਸਾਡੀ ਪੋਸਟ ਦੇ ਉੱਤੇ ਇੱਕ ਆਲਰੇਡੀ ਉਹ ਕੰਮ ਕਰਦਾ ਪਿਆ ਗਿਆਰਾਂ ਅਠਵੰਜਾ ਵਾਲਾ ਬੰਦਾ।
ਹਾਂ, ਮੈਂ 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 ਪੁੱਛਦੀ ਹੈ ਕਿ
ਪੰਜਾਬੀ ਦੀ ਪੋਸਟ ਵਿੱਚੋਂ ਹੀ ਉਹਨਾਂ ਨੇ ਇੱਕ ਇੱਕ ਜੁਆਇਨ ਕਰਾਇਆ ਹੋਇਆ।
ਮੈਂ ਪੁੱਛਦੀ ਹੈ ਕਿੰਨੀਆਂ ਪੋਸਟਾਂ ਖਾਲੀ ਹੈ?
ਮੈਡਮ, ਸਾਡੀ ਪੰਦਰਾਂ ਆ।
ਪੰਦਰਾਂ ਚੋਂ ਖਾਲੀ ਕਿੰਨੀਆਂ ਤੇ ਭਰੀਆਂ ਕਿੰਨੀਆਂ?
ਮੈਡਮ, ਅਸੀਂ ਦਸ ਜਣੇ ਹੈਗੇ ਆ, ਪਰ ਇੱਕ ਪੋਸਟ ਦੇ ਉੱਤੇ ਸਾਡਾ ਉਹ ਗੁਰਮਨ ਕੰਮ ਕਰਦਾ।
ਦਸ। ਹਾਂ, ਕਿੰਨੀਆਂ ਪੋਸਟਾਂ ਭਰੀਆਂ ਹੋਈਆਂ ਫਿਰ?
ਸਾਡੇ ਕੋਲ ਪੰਦਰਾਂ ਪੋਸਟਾਂ ਆ, ਸਾਡੇ ਕੋਲ ਸੋਲਾਂ ਦਾ ਵੀ ਆਰਡਰ ਸੀਗਾ ਕਿਸੇ ਟਾਈਮ ਦੇ ਉੱਤੇ।
ਪੰਜਾਬੀ ਦੀਆਂ ਸੋਲਾਂ ਪੋਸਟਾਂ ਨੇ, ਨੌ ਭਰੀਆਂ ਹੋਈਆਂ ਨੇ, ਇੱਕ ਤੇ ਗੁਰਮਨ ਕੰਮ, ਇੱਕ ਤੇ ਪਰਮਜੀਤ ਕੰਮ ਕਰ ਰਹੀ ਸੀ, ਲੇਕਿਨ ਉਹ ਫਾਈਨ ਉਹ ਆਪਣੀ ਆਪਣੇ ਆਪਣੀ ਉਹਦੇ ਵਿੱਚ ਚਲੀ ਗਈ ਪੋਸਟ।
ਹੂੰ।
ਠੀਕ ਹੈ।
ਮੈਡਮ, ਮੈਡਮ, ਇੱਕ ਮਿੰਟ ਪਲੀਜ਼, ਮੇਰੀ ਇੱਕ ਗੱਲ ਸੁਣੋ।
ਹਾਂ, ਔਰ ਇੱਥੇ ਛੇ ਪੋਸਟਾਂ ਖਾਲੀ ਹੈ।
ਮੇਰੀ ਮੈਡਮ, ਮੈਂ- ਤੁਸੀਂ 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 ਮੈਨੂੰ ਕੀ
ਮੇਰੀ ਲਿਸਨ, ਮੇਰੀ ਇੱਕ ਗੱਲ ਸੁਣ, ਛੇ ਪੋਸਟਾਂ ਖਾਲੀ ਹੈ ਔਰ ਮੇਰੇ ਕੋਲ ਇੱਕ ਵੀ ਪੰਜਾਬੀ ਦਾ ਹਜੇ ਤੱਕ ਨਹੀਂ ਪਹੁੰਚਾ, ਕਿਉਂਕਿ ਆਰਡਰ ਹੀ ਰਿਲੀਜ਼ ਨਹੀਂ ਹੋਇਆ।
ਨਹੀਂ ਚਲੋ ਮੈਡਮ, ਮੈਡਮ ਨਹੀਂ, ਮੇਰੇ ਪੰਜਾਬੀ ਦਾ ਕੋਈ ਨਹੀਂ ਆਊ, ਚਲੋ ਕੋਈ ਗੱਲ ਨਹੀਂ, ਹੋਰ ਸਬਜੈਕਟਾਂ ਦੇ ਆਉਣਗੇ।
ਦੇਖੋ, ਮੇਰੀ ਗੱਲ ਸੁਣੋ, ਮੈਂ ਅੱਗੇ ਬਹੁਤ ਪਰੇਸ਼ਾਨ ਹੈ, ਮੈਂ ਬਹੁਤ ਪਰੇਸ਼ਾਨ ਹੈ। ਮੈਂ ਸਵੇਰ ਤੋਂ ਘਰੋਂ ਚੱਲੀ ਹੋਈ ਹਾਂ ਔਰ ਮੈਨੂੰ ਨਹੀਂ ਲੱਗਦਾ ਕਿ ਮੈਂ ਬਾਰਾਂ ਵਜੇ ਤੋਂ ਪਹਿਲਾਂ ਪਹੁੰਚਾਂਗੀ।
ਮੈਡਮ, ਤੁਹਾਨੂੰ ਤੁਹਾਨੂੰ ਲੱਗਦਾ ਅਸੀਂ ਤੁਹਾਨੂੰ ਲੱਗਦਾ ਅਸੀਂ ਪਰੇਸ਼ਾਨ ਨਹੀਂ? ਮੈਂ ਤੁਹਾਨੂੰ ਪਤਾ ਮੈਡਮ, ਮੈਂ ਤੁਹਾਨੂੰ ਹੁਣ ਮੈਂ ਤੁਹਾਨੂੰ ਹੁਣੇ ਦੱਸ ਰਿਹਾ ਕਿ ਮੇਰੀ ਮਿਸੇਸ ਇਸ ਵੇਲੇ।
ਹਾਂ, ਤੇ ਮੈਨੂੰ ਅਨਨੈਸੈਸਰੀ ਪਰੇਸ਼ਾਨ ਨਾ ਕਰੋ।